बोलो व्यास जी महाराज की जय। बोलो सियावर रामचंद्र भगवान की जय। ਸ਼੍ਰੀ ਰਾਮ ਨੌਮੀ ਦੇ ਪਵਿੱਤਰ ਮੌਕੇ ਤੇ ਸ਼੍ਰੀ ਰਾਮ ਮੰਦਿਰ ਰਿਸ਼ੀ ਕੁਟੀਆ ਗੁਰਾਇਆ ਵਿਖੇ 6 ਤਰੀਕ ਦਿਨ ਐਤਵਾਰ ਨੂੰ ਜੋ ਰਮਾਇਣ ਜੀ ਦੇ ਪਾਠ ਦੇ ਭੋਗ ਨੇ, ਉਹ ਸਵੇਰੇ 10 ਵਜੇ ਪਾਏ ਜਾਣਗੇ। ਉਸ ਤੋਂ ਬਾਅਦ ਕੀਰਤਨ ਔਰ 12 ਵਜੇ ਭਗਵਾਨ ਰਾਮ ਜੀ ਦਾ ਜੋ ਜਨਮ ਉਤਸਵ ਹੈ, ਉਹ ਆਰਤੀ ਕਰਕੇ ਮਨਾਇਆ ਜਾਵੇਗਾ। ਔਰ ਉਸ ਤੋਂ ਬਾਅਦ ਸ਼ਾਮ ਨੂੰ ਜੋ ਮੰਦਿਰ ਦੇ ਵਿੱਚ ਧਾਰਮਿਕ ਪ੍ਰੋਗਰਾਮ ਜਿਹੜਾ ਹੈ ਭਗਵਾਨ ਰਾਮ ਜੀ ਦੇ ਜਨਮ ਦੀਆਂ ਖੁਸ਼ੀਆਂ ਦਾ, ਉਹ ਮਨਾਇਆ ਜਾਵੇਗਾ। ਟੀ ਸੀਰੀਜ਼ ਦੇ ਕਲਾਕਾਰ ਕੁਮਾਰ ਹਰੀਸ਼ ਜੋ ਕਿ ਉਚੇਚੇ ਤੌਰ ਤੇ ਪਹੁੰਚ ਰਹੇ ਨੇ ਔਰ ਸਾਰਿਆਂ ਨੂੰ ਜਾਣ ਕੇ ਇਹ ਬੜੀ ਖੁਸ਼ੀ ਹੋਵੇਗੀ। ਇਹ ਗੁਰਾਇਆ ਸ਼ਹਿਰ ਲਈ, ਸਾਰੇ ਨਗਰ ਲਈ ਬੜੇ ਮਾਣ ਦੀ ਗੱਲ ਹੈ ਔਰ ਸਾਡਾ ਇਹ ਸੁਭਾਗ ਹੈ ਕਿ ਸਾਨੂੰ ਸ਼੍ਰੀ ਰਾਮ ਮੰਦਰ ਰਿਸ਼ੀ ਕੁਟੀਆ ਜੋ ਮੂਰਤੀ ਸਥਾਪਨਾ ਹੋਈ ਹੈ, ਉਸ ਦਾ 50ਵਾਂ ਵਰ੍ਹਾ ਮਨਾਉਣ ਦਾ ਜਿਹੜਾ ਮੌਕਾ ਹੈ, ਉਹਦਾ ਸੁਭਾਗ ਜਿਹੜਾ ਆ, ਉਹ ਸਮੁੱਚੇ ਸ਼ਹਿਰ ਵਾਸੀਆਂ ਨੂੰ ਪ੍ਰਾਪਤ ਹੋ ਰਿਹਾ ਹੈ। ਸਾਰੇ ਸ਼ਹਿਰ ਵਾਸੀਆਂ ਨੂੰ ਜਿੱਥੇ 50ਵੇਂ ਵਰ੍ਹੇ ਦੀ ਬਹੁਤ-ਬਹੁਤ ਵਧਾਈ ਹੋਵੇ, ਉੱਥੇ ਅਸੀਂ ਸਾਰਿਆਂ ਨੂੰ ਅਪੀਲ ਬੇਨਤੀ ਕਰਦੇ ਹਾਂ ਕਿ ਉਹ ਉਚੇਚੇ ਤੌਰ ਤੇ ਜੋ ਰਾਮਨੌਮੀ ਦੇ ਮੌਕੇ ਦੇ ਉੱਤੇ ਇਹ ਸਮਾਗਮ ਜਿਹੜਾ ਆ ਆਰਗੇਨਾਈਜ਼ ਕੀਤਾ ਜਾ ਰਿਹਾ ਵਾ ਰਿਸ਼ੀ ਕੁਟੀਆ ਵਿਖੇ, ਸ਼੍ਰੀ ਰਾਮ ਮੰਦਰ ਰਿਸ਼ੀ ਕੁਟੀਆ ਗੁਰਾਇਆ ਦੇ ਵੱਲੋਂ, ਵਿਆਸ ਜੀ ਮਹਾਰਾਜ ਜੀ ਦੀ ਅਗਵਾਈ ਦੇ ਵਿੱਚ ਔਰ ਭਗਵਾਨ ਰਾਮ ਜੀ ਦੇ ਆਸ਼ੀਰਵਾਦ ਦੇ ਨਾਲ, ਉਸ ਪ੍ਰੋਗਰਾਮ ਦੇ ਵਿੱਚ ਤੁਸੀਂ ਸਾਰੇ ਹੀ ਹੁੰਮ ਹੁਮਾ ਕੇ ਪਹੁੰਚੋ ਔਰ ਭਗਵਾਨ ਰਾਮ ਜੀ ਦੇ ਜਨਮ ਦੀਆਂ ਖੁਸ਼ੀਆਂ ਨੂੰ ਵੀ ਮਨਾਈਏ। ਔਰ ਸ਼੍ਰੀ ਰਾਮ ਮੰਦਰ ਰਿਸ਼ੀ ਕੁਟੀਆ ਜੋ ਸਾਡੇ ਗ੍ਰਾਮ ਦੇਵਤਾ ਨੇ, ਪੂਰੇ ਨਗਰ ਦੇ ਉੱਤੇ ਜਿਨ੍ਹਾਂ ਦਾ ਆਸ਼ੀਰਵਾਦ ਹਮੇਸ਼ਾ ਹੀ ਬਣਿਆ ਰਹਿੰਦਾ ਹੈ, ਉਸ ਮੰਦਰ ਦੇ ਵਿੱਚ ਜੋ ਮੂਰਤੀ ਸਥਾਪਨਾ ਹੈ, ਉਸ ਦੇ 50ਵੀਂ ਵਰ੍ਹੇਗੰਢ ਜਿਹੜੀ ਹੈ, ਉਸ ਦੀਆਂ ਖੁਸ਼ੀਆਂ ਨੂੰ ਆਪਾਂ ਸਾਰੇ ਮਨਾਈਏ। बोलो व्यास जी महाराज की जय। बोलो सियावर रामचंद्र भगवान की जय।
लला भगवान की जय। सियावर रामचंद्र भगवान की जय। बोलो व्यास जी महाराज की जय। बोलो ऋषि जी महाराज की जय। बोलो बाबा बालक दास जी महाराज की जय। बोलो बाबा हरभगवान दास जी महाराज की जय। बोलो शास्त्री जी महाराज की जय। सभी राम भक्तों से अनुरोध है, सभी गुराया निवासियों से अनुरोध है कि श्री राम मंदिर ऋषि कुटिया गुराया में 6 अप्रैल दिन एतवार को रामनवमी का उत्सव बड़ी धूमधाम से मनाया जा रहा है। सभी भक्तों से अनुरोध है कि इस प्रोग्राम में शामिल होकर भगवान का आशीर्वाद प्राप्त करें। बोलो जय श्री राम।
ਪ੍ਰੋਗਰਾਮ ਵੀ ਦੱਸ ਦਿਓ।
ਉਹ ਦੱਸਤਾ ਪਹਿਲਾਂ ਉਹਨੇ, ਰੋਮੀ ਨੇ। सभी भक्तों से अनुरोध है कि श्री रामायण जी के पाठ सुबह 10 बजे डाले जाएंगे। उसके बाद 12 बजे भगवान का उत्सव मनाया जाएगा, जिसमें महाआरती होगी और रात को 7 बजे से प्रभु इच्छा तक कुमार हरीश जी, टी सीरीज कलाकार अपना प्रोग्राम पेश करेंगे और साथ में सुंदर सुंदर झांकियाँ पेश करेंगे।